ਸ਼ਿਵਕੁਟੀ ਮੰਦਿਰ ਸੁਨਾਮ ਮਨਾਇਆ ਰਾਮਨੌਮੀ ਦਾ ਤਿਉਹਾਰ। ਰਾਮਨੌਮੀ ਦੇ ਤਿਉਹਾਰ ਉਤਸਵ ਸਮੇਂ ਸ਼੍ਰੀ ਸ਼ਿਵਕੁਟੀ ਮੰਦਿਰ ਨੇੜੇ ਪੁਰਾਣਾ ਹਸਪਤਾਲ ਸੁਨਾਮ ਵਿੱਚ ਮੰਦਿਰ ਦੇ ਪ੍ਰਧਾਨ ਯੋਗੇਸ਼ ਜੋਸ਼ੀ ਵੱਲੋਂ ਪ੍ਰਗਤਸ਼ੀਲ ਬ੍ਰਾਹਮਣ ਸਭਾ ਦੇ ਪ੍ਰਧਾਨ ਰੁਪਿੰਦਰ ਭਾਰਦਵਾਜ ਅਤੇ ਸਭਾ ਦੇ ਸਮੂਹ ਮੈਂਬਰਾਂ ਦੀ ਰਹਿਨੁਮਾਈ ਹੇਠ ਪਿਛਲੇ ਦਿਨੀ ਰਮਾਇਣ ਜੀ ਦੇ ਪਾਠ ਦਾ ਭੋਗ ਪਾਏ ਗਏ। ਇਸ ਮੌਕੇ ਮਹਿਲਾ ਸੰਕੀਰਤਨ ਮੰਡਲ ਸ਼ਿਵਕੁਟੀ ਮੰਦਿਰ ਸੁਨਾਮ ਅਤੇ ਕੀਰਤਨ ਕਰਕੇ ਸ਼੍ਰੀ ਰਾਮ ਲੱਲਾ ਜੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਵਿੱਦਿਆ ਦੇ ਖੇਤਰ ਵਿੱਚ ਪੰਜਵੀਂ ਜਮਾਤ ਵਿੱਚ ਦ੍ਰਿਸ਼ਟੀ ਅਤੇ ਤੁਸ਼ਾਰ ਸ਼ਰਮਾ ਨੇ ਵਧੀਆ ਪੋਜੀਸ਼ਨ ਪ੍ਰਾਪਤ ਕੀਤੀ ਹੈ। ਉਹਨਾਂ ਨੂੰ ਪ੍ਰਗਤਸ਼ੀਲ ਬ੍ਰਾਹਮਣ ਸਭਾ ਸੁਨਾਮ ਵੱਲੋਂ ਸਨਮਾਨਿਤ ਕੀਤਾ ਗਿਆ। ਸ਼ਿਵਕੁਟੀ ਮੰਦਿਰ ਦੇ ਪ੍ਰਧਾਨ ਜੋਗੇਸ਼ ਜੋਸ਼ੀ, ਮਹਿਲਾ ਸੰਕੀਰਤਨ ਮੰਡਲ ਦੇ ਪ੍ਰਧਾਨ ਸੁਰਿੰਦਰ ਜੋਸ਼ੀ ਅਤੇ ਨਰਿੰਦਰਪਾਲ ਸ਼ਰਮਾ, ਜਿਨ੍ਹਾਂ ਨੇ ਧੀਆਂ ਪ੍ਰਤੀ ਬਹੁਤ ਸੋਹਣਾ ਇੱਕ ਗੀਤ ਰਿਲੀਜ਼ ਕੀਤਾ, ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੀਨੀਅਰ ਸਿਟੀਜ਼ਨ ਦੇ ਮੈਂਬਰ ਨੇ, ਪ੍ਰਧਾਨ ਸਭਾ ਦੇ ਮੈਂਬਰਾਂ ਨੇ, ਮੁਹੱਲਾ ਨਿਵਾਸੀਆਂ ਨੇ, ਸ਼ਹਿਰ ਨਿਵਾਸੀਆਂ ਨੇ ਪਹੁੰਚ ਕੇ ਹਾਜ਼ਰੀ ਲਵਾਈ। ਸ਼੍ਰੀ ਰਾਮਨੌਮੀ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸ਼੍ਰੀ ਰਮੇਸ਼ਵਰ ਮੰਦਿਰ ਇੰਦਰਾ ਬਸਤੀ ਸੁਨਾਮ ਵਿਖੇ ਵੀ ਪ੍ਰਗਤਸ਼ੀਲ ਬ੍ਰਾਹਮਣ ਸਭਾ ਵੱਲੋਂ ਹਾਜ਼ਰੀ ਲਗਵਾਈ ਗਈ। ਰੁਪਿੰਦਰ ਭਾਰਦਵਾਜ ਵੱਲੋਂ ਰਮੇਸ਼ਵਰ ਮੰਦਿਰ ਜੀ ਦੇ ਪ੍ਰਧਾਨ ਬਲਵਿੰਦਰ ਸ਼ਰਮਾ ਅਤੇ ਉਹਨਾਂ ਦੀ ਸੰਸਥਾ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਪ੍ਰਧਾਨ ਰੁਪਿੰਦਰ ਭਾਰਦਵਾਜ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਵਿੱਦਿਆ ਦੇ ਖੇਤਰ ਵਿੱਚ ਜਾਂ ਖੇਡ ਦੇ ਖੇਤਰ ਵਿੱਚ ਨਾਮ ਰੌਸ਼ਨ ਕਰਨ ਵਾਲੇ ਬੱਚਿਆਂ ਨਾਲ ਉਹ ਹਮੇਸ਼ਾ ਹੀ ਉਹਨਾਂ ਦਾ ਸਨਮਾਨ ਕਰਨ ਵਿੱਚ ਵਚਨਬੱਧ ਰਹਿਣਗੇ। ਇਸ ਮੌਕੇ ਸ਼੍ਰੀ ਗੋਪਾਲ ਸ਼ਰਮਾ, ਨਰਿੰਦਰਪਾਲ ਸ਼ਰਮਾ, ਭੂਸ਼ਣ ਸ਼ਰਮਾ, ਡਾਕਟਰ ਸੋਮਨਾਥ ਸ਼ਰਮਾ, ਪ੍ਰਮੋਦ ਅਵਸਥੀ, ਨਰਿੰਦਰ ਠੇਕੇਦਾਰ, ਹਰਿੰਦਰ ਜੋਸ਼ੀ, ਭਰਤ ਹਰੀ ਸ਼ਰਮਾ, ਪੰਡਿਤ ਕ੍ਰਿਸ਼ਨ ਸ਼ਰਮਾ, ਸ਼ਾਮ ਲਾਲ ਭਾਟੀਆ, ਹਰਦੀਪ ਸ਼ਰਮਾ, ਜਗਮੋਹਨ ਸ਼ਰਮਾ, ਰਜੇਸ਼ ਕੁਮਾਰ, ਡਾਕਟਰ ਬੀਰਬਲ ਪਤੰਜਲੀ, ਡਾਕਟਰ ਰਾਜ ਕੁਮਾਰ, ਦਿਨੇਸ਼ ਲਲਿਤ ਸ਼ਰਮਾ, ਖੁਸ਼ਵੀਰ ਖੁੱਡੇਵਾਲਾ, ਨਰੇਸ਼ ਸ਼ਰਮਾ, ਮਾਸਟਰ ਨਰੇਸ਼ ਸ਼ਰਮਾ, ਸੀਨੀਅਰ ਸਿਟੀਜ਼ਨ ਦੇ ਗੁਰਦਿਆਲ ਸਿੰਘ, ਰਾਜ ਕੁਮਾਰ, ਖਜ਼ਾਨਚੀ ਭਰਤ ਭਾਰਦਵਾਜ, ਵਰਖਾ ਸਿੰਘ, ਪ੍ਰਿਤਪਾਲ ਕੌਰ, ਮਨਦੀਪ ਭਾਰਦਵਾਜ, ਮੰਗਤ ਰਾਏ ਆਦਿ ਹਾਜ਼ਰ।